ਸਾਡੇ ਟੋਟਲ ਜਿਹੜੇ ਪਾਰਲੀਮੈਂਟਰੀ ਕਨਸਟੀਟੂਐਂਸੀ ਫਤਿਹਗੜ੍ਹ ਸਾਹਿਬ 'ਚ ਹੁਣ ਅਠਾਰਾਂ ਸੌ ਵੀਹ ਪੋਲਿੰਗ ਸਟੇਸ਼ਨਸ ਨੇ ਤੇ ਇੱਕ ਨਵਾਂ ਆਕਸੀਲਰੀ ਬੂਥ ਬਣਿਆ ਹੈਗਾ ਅ, ਸ- ਅ, ਸਾਹਨੇਵਾਲ ਵਿਖੇ। ਅ, ਇਸ ਤੋਂ ਇਲਾਵਾ ਅ, ਜਿਹੜੇ ਆਪਣੇ ਟੋਟਲ ਵੋਟਰਸ ਹੈਗੇ ਨੇ, ਉਹ ਪੰਦਰਾਂ ਲੱਖ ਬਵੰਜਾ ਹਜ਼ਾਰ ਟੋਟਲ ਵੋਟਰਸ ਨੇ ਪਾਰਲੀਮੈਂਟਰੀ ਕਨਸਟੀਟੂਐਂਸੀ ਫਤਿਹਗੜ੍ਹ ਸਾਹਿਬ ਦੇ। ਕੈਂਡੀਡੇਟਸ ਆਪਣੇ ਚੌਦਾਂ ਨੇ ਤੇ ਆਪਣਾ ਇੱਕ ਬੈਲਟ ਯੂਨਿਟ ਲੱਗੇਗਾ, ਚੌਦਾਂ ਕੈਂਡੀਡੇਟਸ ਪਲੱਸ ਇੱਕ ਨੋਟਾ ਦਾ ਉਹਦੇ 'ਚ ਬਟਨ ਹੋਏਗਾ। ਸਾਡੀ ਟੀਮਸ ਪੂਰੀਆਂ ਤਿਆਰ ਹੈਗੀਆਂ ਨੇ। ਵੱਖ-ਵੱਖ ਟੀਮਸ ਦਾ ਅਲੱਗ-ਅਲੱਗ ਕੰਮ ਉਹਨਾਂ 'ਚ ਡਿਸਟਰੀਬਿਊਟ ਹੋਇਆ ਹੋਇਆ ਹੈ। ਸਾਰਾ ਕੰਮ ਹੀ ਆਪਣਾ ਐਜ਼ ਪਰ ਸ਼ਡਿਊਲ ਚੱਲ ਰਿਹਾ ਹੈ। ਪੋਲਿੰਗ ਸਟਾਫ ਦੀ ਸਾਡੀ ਰੈਂਡਮਾਈਜੇਸ਼ਨ ਵੀ ਹੋ ਚੁੱਕੀ ਹੈ ਤੇ ਪੋਲਿੰਗ ਸਟਾਫ ਨੂੰ ਇੱਕ ਟ੍ਰੇਨਿੰਗ ਵੀ, ਡਿਟੇਲ 'ਚ ਟ੍ਰੇਨਿੰਗ, ਹੈਂਡਸ ਔਨ ਟ੍ਰੇਨਿੰਗ ਉਹਨਾਂ ਦੀ ਹੋ ਚੁੱਕੀ ਹੈ, ਜਿਹਦੇ 'ਚ ਕਿ ਉਹਨਾਂ ਨੂੰ ਦ- ਦੱਸਿਆ ਗਿਆ ਹੈ ਕਿ ਈਵੀਐਮਸ ਕਿਵੇਂ ਉਹਨਾਂ ਨੇ ਆਪਰੇਟ ਕਰਨੀ ਹੈ ਤੇ ਇਹਦੇ ਨਾਲ ਹੀ ਅ, ਉਹਨਾਂ ਨੇ ਕਿਵੇਂ ਆਪਣੇ ਫਾਰਮ ਭਰਨੇ ਨੇ, ਕਿਵੇਂ ਰਿਪੋਰਟਸ, ਜੋ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ the mandate ਹੈਗਾ, ਉਹ ਰਿਪੋਰਟਸ ਉਹਨਾਂ ਨੇ ਕਿਵੇਂ ਸ਼ੇਅਰ ਕਰਨੀਆਂ ਹੈਗੀਆਂ, ਕਿਵੇਂ ਫਾਰਮਸ ਭਰ ਕੇ ਸਾਨੂੰ ਸਬਮਿਟ ਕਰਾਣੇ ਨੇ। ਮਾਈਕਰੋ ਆਬਜ਼ਰਵਰਸ ਜਿਹੜੇ ਨੇ, ਉਹ ਕੁਝ ਬੂਥ ਹੈਗੇ ਨੇ, ਅਬਾਊਟ ਅੱਸੀ ਬੂਥ ਨੇ ਜਿੱਥੇ ਕਿ ਮਾਈਕਰੋ ਆਬਜ਼ਰਵਰਸ ਲੱਗਣਗੇ। ਸਾਰੇ ਹੀ ਪੋਲਿੰਗ ਸਟੇਸ਼ਨਸ ਤੇ ਹੰਡਰਡ ਪਰਸੈਂਟ ਬੂਥਸ ਤੇ ਵੈਬਕਾਸਟਿੰਗ ਕੀਤੀ ਜਾਏਗੀ। ਇਹ ਵੈਬਕਾਸਟਿੰਗ ਲਾਈਵ ਹੋਏਗੀ। ਇਹਦਾ ਇੱਕ ਕੰਟਰੋਲ ਰੂਮ ਸਾਡੇ ਦਫ਼ਤਰ ਵਿਖੇ ਹੋਏਗਾ ਤੇ ਇੱਕ ਕੰਟਰੋਲ ਰੂਮ ਸੀਈਓ ਆਫਿਸ 'ਚ ਹੋਏਗਾ ਤੇ ਹੋ ਸਕਦਾ ਹੈ ਕਿ ਦਿੱਲੀ 'ਚ ਵੀ ਇਹਦਾ ਐਕਸੈਸ ਹੋਏ। ਸੋ ਇਹਦੇ ਬਾਰੇ ਅਸੀਂ ਆਪਣੇ ਪੋਲਿੰਗ ਸਟਾਫ ਨੂੰ ਵੀ ਜਾਣਕਾਰੀ ਦਿੱਤੀ ਹੈ ਤੇ ਸਾਰਿਆਂ ਨੂੰ ਹੀ ਅਸੀਂ ਪਬਲਿਕ ਨੂੰ ਵੀ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ, ਜੋ ਕਿ election commission of India the mandate ਹੈ, ਉਹੀ ਅਸੀਂ ਪੂਰੀ, ਸਾਨੂੰ ਉਮੀਦ ਹੈਗੀ ਹੈ ਕਿ ਅਸੀਂ ਉਸ ਮੁਤਾਬਕ ਕੰਮ ਕਰਾਂਗੇ। ਹੰਡਰਡ ਪਰਸੈਂਟ ਵੈਬਕਾਸਟਿੰਗ ਹੋਏਗੀ, ਜਿਹਦੇ ਨਾਲ ਟਰਾਂਸਪੇਰੈਂਸੀ ਮੇਨਟੇਨ ਹੋ ਸਕੇ।
ਤੇ ਮੈਮ, ਨਿਊ ਵੋਟਰਸ ਲਈ ਕੁਝ ਨਵਾਂ?
ਨਵੇਂ ਵੋਟਰਸ ਲਈ ਅਸੀਂ ਜਿਹੜੇ ਸਾਡੇ ਨਵੇਂ ਵੋਟਰਸ ਹੈਗੇ, ਸਾਰਿਆਂ ਨੂੰ ਸਰਟੀਫਿਕੇਟ ਦਿੱਤੇ ਜਾਣਗੇ। ਆਉਣ ਵਾਲੇ ਦਿਨਾਂ 'ਚ ਅਸੀਂ ਹਰ ਹਾਊਸ ਹੋਲਡ 'ਚ ਆਪਣਾ ਇੱਕ ਸੱਦਾ ਪੱਤਰ ਵੀ ਭੇਜਾਂਗੇ ਕਿ ਲੋਕ ਆ ਕੇ ਜ਼ਰੂਰ ਵੋਟ ਕਰਨ। ਅ, ਜਿਹੜੇ ਅਠਾਰਾਂ ਤੋਂ ਉੱਨੀ ਸਾਲ ਵਾਲੇ ਫਰਸਟ ਟਾਈਮ ਵੋਟਰਸ ਹੋਣਗੇ, ਉਹਨਾਂ ਨੂੰ ਸਾਡੇ ਵੱਲੋਂ ਸਰਟੀਫਿਕੇਟ ਦਿੱਤੇ ਜਾਣਗੇ।
ਲੇਡੀਜ਼ ਲਈ ਕੋਈ ਸਪੈਸ਼ਲ ਬੂਥ ਵਗੈਰਾ ਵੀ?
ਲੇਡੀਜ਼ ਲਈ ਸਾਡਾ ਹਰੇਕ ਅਸੈਂਬਲੀ ਸੈਗਮੈਂਟ ਵਿੱਚ ਇੱਕ ਬੂਥ ਹੈਗਾ, ਜਿੱਥੇ ਕਿ ਟੋਟਲ ਹੰਡਰਡ ਪਰਸੈਂਟ ਲੇਡੀ staff ਹੋਏਗਾ ਤੇ ਨਾਲ ਹੀ ਅਸੀਂ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਉਹ ਵੀ ਆਪਣਾ ਉੱਥੇ ਜਿਹੜੇ ਅ, ਮੁਲਾਜ਼ਮ ਹੈਗੇ ਨੇ ਪੁਲਿਸ ਵਾਲੇ, ਉੱਥੇ ਲੇਡੀਜ਼ ਹੀ ਡਿਪਲੋਏ ਕੀਤੀਆਂ ਜਾਣ, ਤਾਂ ਕਿ ਲੇਡੀਜ਼ ਨੂੰ ਇੱਕ ਕੰਫਰਟ ਮਿਲ ਸਕੇ ਤੇ ਉੱਥੇ ਉਹ ਆ ਕੇ ਵੋਟ ਆਪਣੀ ਪਾ ਸਕਣ।
ਤੇ ਮੈਮ, ਕੁਝ ਬੰਦੇ ਇੱਦਾਂ ਦੇ ਹੁੰਦੇ ਆ ਜਿਹੜੇ ਕਿ ਵੋਟ VOTING ਦਾ ਜਿਹੜਾ ਬਾਈਕਾਟ ਕਰਨ ਦੀ ਗੱਲ ਕਰਦੇ ਆ, ਇਹੋ ਜਿਹੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਸਾਡੇ ਕੋਈ ਵੀ ਇਹੋ ਜਿਹੀ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਆਈ ਹੈ ਕਿ ਕਿਤੇ ਕੋਈ VOTING ਦਾ ਬਾਈਕਾਟ ਵਾਲੀ ਕੋਈ ਗੱਲ ਹੋਏ। ਜੇ ਕੋਈ ਇਹੋ ਜਿਹੀ ਇਨਫੋਰਮੇਸ਼ਨ ਤੁਸੀਂ ਸਾਨੂੰ ਦਿੰਦੇ ਹੋ ਜਾਂ ਸਾਡੇ ਤੱਕ ਕੋਈ ਗੱਲ ਪਹੁੰਚਦੀ ਹੈ, ਸਾਡੀ ਸਟਾਫ ਸਵੀਪ ਐਕਟੀਵਿਟੀਜ਼ ਚੱਲ ਰਹੀਆਂ ਨੇ, ਸੈਕਟਰ ਆਫਸਰਸ ਨੇ, ਸਾਡੇ ਐਸ ਡੀ ਐਮਸ ਹੈਗੇ ਨੇ ਜੋ ਕਿ ਸਾਰੇ ਏ ਆਰ ਓਜ਼ ਹੈ, ਸੋ ਅਸੀਂ ਲੋਕਾਂ ਤੱਕ ਪਹੁੰਚ ਕਰਾਂਗੇ। ਬਿਲਕੁਲ ਵੀ ਕੋਈ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਵਿੱਚ ਇਹੋ ਜਿਹੀ ਗੱਲ ਨਹੀਂ ਹੈ ਕਿ ਕਿ ਕਿਤੇ ਕੋਈ ਬੋਇਕਾਟ ਬਾਰੇ ਗੱਲ ਚੱਲ ਰਹੀ ਹੋਵੇ।
ਕਿੰਨਾ ਕੁ ਟਾਰਗੇਟ ਰੱਖਿਆ ਗਿਆ ਜੀ VOTING?
VOTING ਦਾ ਟਾਰਗੇਟ ਜੋ ਕਿ ਇਸ ਵਾਰੀ ਸੀ ਓ ਸਾਹਿਬ ਵੱਲੋਂ ਫਿਕਸ ਕੀਤਾ ਗਿਆ ਹੈ, ਉਹ ਸੱਤਰ ਪਰਸੈਂਟ ਦਾ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਪਿਛਲੇ ਵਾਰੀ ਜੋ ਪਾਰਲੀਮੈਂਟ ਇਲੈਕਸ਼ਨ 'ਚ ਸਾਡਾ ਉਣਾਸਠ ਪਰਸੈਂਟ VOTING ਹੋਈ ਸੀਗੀ, ਸੋ ਸਾਨੂੰ ਉਮੀਦ ਹੈ ਕਿ ਅਸੀਂ ਸੱਤਰ ਇਸ ਵਾਰੀ ਪਾਰ ਕਰਾਂਗੇ। ਪਿਛਲੀ ਵਾਰੀ ਅਸੈਂਬਲੀ ਇਲੈਕਸ਼ਨ ਚੁਹੱਤਰ ਪਰਸੈਂਟ VOTING ਹੋਈ ਸੀਗੀ, ਸੋ ਹੁਣ ਵੀ ਸਾਨੂੰ ਆਸ ਹੈਗੀ ਹੈ ਕਿ ਫਤਿਹਗੜ੍ਹ ਸਾਹਿਬ ਹਲਕੇ 'ਚ ਲੋਕ ਹਰ ਵਾਰੀ ਦੀ ਤਰ੍ਹਾਂ ਪੀਸਫੁਲ ਤਰੀਕੇ ਨਾਲ ਆ ਕੇ ਲਾਰਜ ਨੰਬਰਸ 'ਚ ਵੋਟ ਕਰਨਗੇ ਤੇ ਅਸੀਂ ਇਹ ਟਾਰਗੇਟ ਮੀਟ ਕਰ ਸਕਾਂਗੇ।
ਉਹ ਕਿਸੇ ਕੋਈ ਕਿਸੇ ਪ੍ਰਕਾਰ ਦੀ ਕੋਈ ਕੰਪਲੇਂਟਸ ਵਗੈਰਾ ਆਈਆਂ ਜੀ?
ਕੰਪਲੇਂਟਸ ਦਾ ਜੀ ਸਾਡਾ ਪੋਰਟਲ ਬਣਿਆ ਹੋਇਆ ਇੱਕ ਇਹਨਾਂ ਦਾ ਸੀ ਵਿਜਿਲ ਦਾ ਹੈਗਾ, ਰੋਜ਼ ਦੀਆਂ ਕੰਪਲੇਂਟਸ ਆਉਂਦੀਆਂ ਨੇ। ਕੰਪਲੇਂਟ ਸਾਡੇ ਕੋਲ ਕੋਈ ਵੀ ਸੀਰੀਅਸ ਨੇਚਰ ਦੀ ਨਹੀਂ ਆਈ ਹੈ। ਜ਼ਿਆਦਾ ਕੰਪਲੇਂਟਸ ਪੋਸਟਰਸ, ਬੈਨਰਸ ਨੂੰ ਲੈ ਕੇ ਹੁੰਦੀ ਹੈ। ਉਹਦੇ 'ਚ ਸਾਡਾ ਸਟਾਫ ਟ੍ਰੇਨਡ ਹੈ ਕਿ ਕਿਵੇਂ ਉਹਨਾਂ ਨੇ ਕਾਰਵਾਈ ਕਰਨੀ ਹੈ। ਇੱਕ ਜਿਹੜਾ ਦੂਜਾ ਕਿਸਮ ਹੈ, ਉਹ ਕੰਪਲੇਂਟਸ ਆਉਂਦੀਆਂ ਨੇ ਸਰਕਾਰੀ ਮੁਲਾਜ਼ਮਾਂ ਦੀਆਂ ਕਿ ਕੋਈ ਆਪਣੇ ਹੋਮ ਡਿਸਟ੍ਰਿਕਟ ਲੱਗਿਆ ਹੋਇਆ ਹੈ ਜਾਂ ਕੁਝ ਕਰ ਰਿਹਾ ਹੈਗਾ। ਜਿਵੇਂ ਹੀ ਸਾਨੂੰ ਕੰਪਲੇਂਟ ਮਿਲਦੀ ਹੈ, ਅਸੀਂ ਉਹਦੇ 'ਤੇ ਕਾਰਵਾਈ ਕਰਦੇ ਹਾਂ। ਜੇ ਉਹ ਕੰਪਲੇਂਟ ਸਹੀ ਪਾਈ ਜਾਂਦੀ ਹੈ ਤੇ ਅਸੀਂ ਕੰਸਰਨ ਡਿਪਾਰਟਮੈਂਟ ਨੂੰ ਲਿਖ ਕੇ ਭੇਜਦੇ ਹਾਂ ਤੇ ਸੀ ਓ ਸਾਹਿਬ ਨੂੰ ਲਿਖ ਕੇ ਭੇਜਦੇ ਹਾਂ ਕਿ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਬਜ਼ੁਰਗਾਂ ਲਈ ਔਰ ਬਿਮਾਰਾਂ ਲਈ ਵੀ ਪ੍ਰਬੰਧ ਕੀਤਾ VOTING ਲਈ ਕੁਛ?
ਜਿਹੜੇ ਬਜ਼ੁਰਗ ਹੈਗੇ ਨੇ ਜੀ ਪਚਾਸੀ ਸਾਲ ਤੋਂ ਉੱਪਰ ਤੇ ਜਿਹੜੇ ਪੀ ਡਬਲਿਊ ਡੀ ਵੋਟਰਸ ਨੇ, ਜੋ ਕਿ ਡਿਸੇਬਲਡ ਵੋਟਰਸ ਹੈਗੇ ਨੇ, ਉਹਨਾਂ ਨੂੰ ਸਾਰਿਆਂ ਨੂੰ ਹੀ ਹੋਮ VOTING ਦੀ ਸਹੂਲਤ ਈ ਸੀ ਆਈ ਦੀ ਇੰਸਟਰਕਸ਼ਨਸ ਮੁਤਾਬਕ ਦਿੱਤੀ ਗਈ ਹੈ। ਉਹਦੇ 'ਚ ਅਸੀਂ ਉਹ ਫਾਰਮ ਡਿਸਟਰੀਬਿਊਟ ਹੰਡਰਡ ਪਰਸੈਂਟ ਜਿੰਨੇ ਸਾਡੇ ਵੋਟਰ ਸੂਚੀ ਮੁਤਾਬਕ ਹੈਗੇ, ਉਹਨਾਂ ਨੂੰ ਅਸੀਂ ਡਿਸਟਰੀਬਿਊਟ ਕੀਤੇ ਨੇ। ਸਾਡੇ ਕੋਲ ਫਾਰਮਸ ਦੀ ਗਿਣਤੀ ਜਿਹੜੀ ਵਾਪਸ ਆਈ ਹੈ, ਜਿਹਦੇ 'ਚ ਉਹਨਾਂ ਨੇ ਕੰਸੈਂਟ ਦੇਣਾ ਹੁੰਦਾ ਹੈ ਕਿ ਉਹ ਚਾਹੁੰਦੇ ਨੇ ਕਿ ਉਹ ਵੋਟ ਕਰਨ, ਉਹ ਬਹੁਤ ਘੱਟ ਹੈ। ਤੇ ਜਿੰਨੇ ਵੀ ਹੋਣਗੇ, ਉਹਨਾਂ ਦੇ ਘਰ ਸਾਡੀ ਟੀਮਸ ਜਾਣਗੀਆਂ ਤੇ ਉੱਥੇ ਜਾ ਕੇ ਉਹਨਾਂ ਦੀ ਵੋਟ ਕਾਸਟ ਹੋਏਗੀ। ਇਹ ਜਿਹੜੀ ਟੀਮ ਜਾਏਗੀ, ਇਹ ਬਿਲਕੁਲ ਸੀਕ੍ਰੇਸੀ ਮੇਨਟੇਨ ਕੀਤੀ ਜਾਏਗੀ, ਵੀਡੀਓਗ੍ਰਾਫੀ ਹੋਏਗੀ, ਪੋਲਿੰਗ ਅਫਸਰ ਜਾਏਗਾ, VOTING compartment ਜਾਏਗਾ, ਤਾਂ ਕਿ ਉਹ ਕਿਸੇ ਵੀ ਤਰੀਕੇ ਤੇ ਉਹਨਾਂ ਦੀ ਸੀਕ੍ਰੇਸੀ ਆਊਟ ਨਾ ਹੋਏ।
ਠੀਕ ਹੈ
Thank you, thank you.
ਕੀਤਾ ਇੰਸਟਰਕਸ਼ਨ ਮੁਤਾਬਕ ਕੀਤਾ ਜਾ ਰਿਹਾ, ਉਹ ਹੈਗਾ ਫੈਸਿਲਿਟੇਸ਼ਨ ਸੈਂਟਰ ਨੂੰ ਲੈ ਕੇ। ਸੋ ਸਾਰੇ ਜਿੰਨੇ ਸਾਡੇ ਟ੍ਰੇਨਿੰਗ ਵੈਨਿਊਜ਼ ਨੇ, ਉੱਥੇ ਫੈਸਿਲਿਟੇਸ਼ਨ ਸੈਂਟਰ ਸੈਟਅਪ ਕੀਤੇ ਜਾ ਰਹੇ ਨੇ, ਜਿਹਦਾ ਜਿਹਦੇ 'ਚ ਇਹ ਹੋਏਗਾ ਕਿ ਕੋਈ ਵੀ ਕਿਸੇ ਹੋਰ ਹਲਕੇ ਦਾ ਮੁਲਾਜ਼ਮ ਜੇ ਆਪਣੇ ਇੱਥੇ ਉਹਨਾਂ ਦੀ ਡਿਊਟੀ ਲੱਗੀ ਹੈ ਇਲੈਕਸ਼ਨ 'ਤੇ, ਉਹਨਾਂ ਨੂੰ ਇੱਥੇ ਆਪਣਾ ਹਲਕੇ ਦਾ ਪੋਸਟਲ ਬੈਲਟ ਇਸ਼ੂ ਕੀਤਾ ਜਾਏਗਾ। ਉਹ ਉੱਥੇ ਮੌਕੇ ਤੇ ਹੀ ਵੋਟ ਆਪਣੀ ਪਾ ਸਕਦੇ ਨੇ। ਸੋ ਪਹਿਲਾਂ ਜਿਵੇਂ ਹੁੰਦਾ ਸੀਗਾ ਕਿ ਉਹ ਬਾਈ ਪੋਸਟ ਆਪਣੀ ਵੋਟ ਪਾਣਗੇ, ਉਹ ਵਾਲੀ ਚੀਜ਼ ਨਹੀਂ ਹੋਏਗੀ। ਉਹ ਮੌਕੇ ਤੇ ਫੈਸਿਲਿਟੇਸ਼ਨ ਸੈਂਟਰ ਤੇ ਪਾ ਸਕਦੇ ਨੇ। ਉਸ ਤੋਂ ਇਲਾਵਾ, ਟ੍ਰੇਨਿੰਗ ਸੈਂਟਰਸ ਤੋਂ ਇਲਾਵਾ, ਲਾਸਟ ਤਿੰਨ ਦਿਨ ਇਲੈਕਸ਼ਨ ਤੋਂ ਪਹਿਲਾਂ ਉਹ ਡੀਸੀ ਆਫਿਸ ਵਿਖੇ ਫੈਸਿਲਿਟੇਸ਼ਨ ਸੈਂਟਰ ਬਣੇਗਾ ਤੇ ਬਾਕੀ ਜੋ ਮੁਲਾਜ਼ਮ ਨੇ ਜੋ ਕਿ ਟ੍ਰੇਨਿੰਗ ਲਈ ਨਹੀਂ ਜਾ ਰਹੇ, ਜਿਵੇਂ ਕਿ ਪੁਲਿਸ ਮੁਲਾਜ਼ਮ ਨੇ ਜਾਂ ਫਿਰ ਡੀਸੀ ਆਫਿਸ ਮੁਲਾਜ਼ਮ ਨੇ, ਅਸੀਂ ਹੈਗੇ ਹਾਂ, ਬਾਕੀ ਆਫਸਰਸ, ਅਸੀਂ ਸਾਰੇ ਆਪਣੀ ਵੋਟ ਇੱਥੇ ਹੀ ਕਾਸਟ ਕਰਾਂਗੇ ਫੈਸਿਲਿਟੇਸ਼ਨ ਸੈਂਟਰ 'ਚ। ਉਹ ਸਾਰੀ ਵੋਟਸ ਜਦੋਂ ਪੈ ਜਾਣਗੀਆਂ, ਉਹ ਰੋਜ਼ ਸ਼ਾਮ ਨੂੰ ਫਿਰ ਉਹ ਕੰਸਰਨਡ ਆਰ ਓ ਕੋਲ ਚਲੇ ਜਾਣਗੀਆਂ। ਪਟਿਆਲੇ ਵਾਲੀਆਂ ਪਟਿਆਲੇ ਚਲੇ ਜਾਣਗੀਆਂ, ਰੋਪੜ ਵਾਲੀਆਂ ਅਨੰਦਪੁਰ ਸਾਹਿਬ ਰੋਪੜ ਚਲੇ ਜਾਣਗੀਆਂ, ਲੁਧਿਆਣਾ ਲੁਧਿਆਣਾ ਚਲੇ ਜਾਣਗੀਆਂ। ਸੋ ਤੇਰਾਂ ਆਪਣੇ ਹਲਕੇ ਹੈਗੇ ਨੇ, ਉਹ ਸਾਰੇ ਇੱਥੇ VOTING ਹੋਏਗੀ ਤੇ ਅਸੀਂ ਫਿਰ ਕੰਸਰਨਡ ਆਰ ਓ ਕੋਲ ਉਹ ਪਹੁੰਚਾਵਾਂਗੇ। ਜਿਹੜੇ ਸਰਵਿਸ ਵੋਟਰਸ ਹੈਗੇ ਨੇ, ਉਹਨਾਂ ਦਾ E T P B S system ਹੈਗਾ, ਉਹਨਾਂ ਨੂੰ ਇਲੈਕਟ੍ਰੋਨਿਕਲੀ ਟਰਾਂਸਮਿਟ ਕੀਤੀਆਂ ਜਾਂਦੀਆਂ ਨੇ ਵੋਟ ਬੈਲਟ ਪੇਪਰ। ਉਹ ਉਹਨਾਂ ਕੋਲ ਆਲਰੇਡੀ ਅਸੀਂ ਪੁਸ਼ ਕਰ ਚੁੱਕੇ ਹਾਂ, ਉਹ ਵੀ ਸਾਡੇ ਕੋਲ ਹੁਣ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤੇ ਜਿਵੇਂ ਜਿਵੇਂ ਸਾਡੇ ਕੋਲ ਉਹ ਬੈਲਟ ਪੇਪਰ, ਵੋਟਾਂ ਉਹਨਾਂ ਦੀਆਂ ਕਾਸਟ ਹੋ ਕੇ ਆਉਣਗੀਆਂ, ਉਹ ਇੱਕ ਸਟਰੋਂਗ ਰੂਮ 'ਚ ਰੱਖੀਆਂ ਜਾਣਗੀਆਂ ਤੇ ਕਾਊਂਟਿੰਗ ਵਾਲੇ ਦਿਨ ਅਸੀਂ ਪਹਿਲਾਂ ਉਹਨਾਂ ਦੀ ਕਾਊਂਟਿੰਗ ਕਰਾਂਗੇ।
ਅ, ਪਹਿਲਾਂ ਮੈਂ ਪਟਿਆਲੇ ਜੁਆਇਨ ਕਰਾ ਕੇ ਅੱਜ ਹੁਣ ਉਰੇ ਆਇਆ, ਹੁਣ ਇਸ ਤੋਂ ਬਾਅਦ ਖੰਨੇ ਜਾਣਾ। ਜਿਹੜੇ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਨੇ। ਔਰ ਇੱਥੇ ਮੈਂ ਸਿਹਰਾ ਦੇ ਦਿੰਦਾ ਮੇਰੇ ਛੋਟੇ ਭਰਾ ਰਾਏ ਸਾਹਿਬ ਨੂੰ, ਜਿਨ੍ਹਾਂ ਦੇ ਅ, ਸੋਚ ਸਦਕਾ, ਜਿਨ੍ਹਾਂ ਦੇ ਪਿਆਰ ਸਦਕਾ ਅੱਜ ਸਾਡਾ ਬੱਚਾ ਦਿਲਪ੍ਰੀਤ ਭੱਟੀ ਜਿਹੜਾ ਬੀਜੇਪੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤਾ। ਇਹ ਨੌਜਵਾਨ ਹੈ, ਅੱਗੇ ਵਧਣ ਦਾ ਬੜਾ ਜੋਸ਼ ਹੈ। ਔਰ ਸਾਡੇ ਨਾਲ ਨੇ ਸਾਡੇ ਐਮਪੀ ਦੀ ਜਿਹੜੀ ਟਿਕਟ ਲੜ ਰਹੇ, ਇਲੈਕਸ਼ਨ ਲੜ ਰਹੇ ਨੇ ਜੀਪੀ ਸਾਹਿਬ, ਉਹਨਾਂ ਦੇ ਧਰਮ ਪਤਨੀ ਰਸ਼ਪਿੰਦਰ ਜੀ ਢਿੱਲੋਂ ਸਾਹਿਬ। ਅਸੀਂ ਸਾਰੇ ਇੱਕ ਪਰਿਵਾਰ ਦੇ ਤੌਰ ਤੇ ਜਿਹੜੀ ਇਲੈਕਸ਼ਨ ਲੜ ਰਹੇ ਹਾਂ ਔਰ ਬਹੁਤ ਸਾਰਾ ਸਮਰਥਨ ਹੈ ਜਿਹੜਾ ਪੰਜਾਬ ਦੇ ਵਿੱਚੋਂ ਵੱਖ-ਵੱਖ ਥਾਵਾਂ ਤੋਂ ਲੋਕ ਜੁਆਇਨ ਕਰਕੇ ਸਾਨੂੰ ਦੇ ਰਹੇ ਨੇ। ਔਰ ਇੱਥੇ ਵੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਅ, ਕਿਉਂਕਿ ਦਿਲਪ੍ਰੀਤ ਬਹੁਤ ਨੌਜਵਾਨ ਇਹਦੇ ਨਾਲ ਚੱਲਦੇ ਨੇ ਲੰਬੇ ਸਮੇਂ ਤੋਂ ਔਰ ਬਹੁਤ ਸਾਰੇ ਸਾਥੀਆਂ ਨੇ ਇਹਦੇ ਨਾਲ ਜਿਹੜਾ ਜੁਆਇਨ ਕੀਤਾ। ਪੰਜੋਲੇ ਤੋਂ ਸਰਪੰਚ ਸਾਹਿਬ, ਉਹਨਾਂ ਨੇ ਵੀ ਮੈਂਬਰਾਂ ਸਮੇਤ ਜਿਹੜਾ ਪਾਰਟੀ ਜੁਆਇਨ ਕੀਤੀ ਆ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਔਰ ਅਸੀਂ ਹੁਣ ਪਰਿਵਾਰ ਦੇ ਤੌਰ ਤੇ ਅ, ਜਿਹੜਾ ਜਿੰਨਾ ਹੋ ਸਕੇ ਵੱਧ ਤੋਂ ਵੱਧ ਕੰਮ ਕਰਾਂਗੇ ਔਰ ਅ, ਜਿਹੜੀ ਫਤਿਹਗੜ੍ਹ ਸਾਹਿਬ ਲੋਕ ਸਭਾ ਸੀਟ ਹੈ ਉਹ ਜਿਤਾ ਕੇ ਪਾਰਟੀ ਦੀ ਝੋਲੀ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਸਰ, ਬੜੀ ਖੁਸ਼ੀ ਦੀ ਗੱਲ ਹੈ, ਜਿਉਂ ਜਿਉਂ ਇਲੈਕਸ਼ਨ ਨੇੜੇ ਆ ਰਹੀ ਹੈ, ਹਮ ਖਿਆਲੀ ਜਿਹੜੇ ਆਮ ਆਦਮੀ ਪਾਰਟੀ ਦੀ ਨੀਤੀਆਂ ਨਾਲ ਚੱਲਣ ਵਾਲੇ, ਜਿਹੜੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਕੰਮਾਂ ਤੋਂ ਖੁ- ਖੁਸ਼ ਨੇ, ਜਿਹੜੇ ਸਾਡੇ ਅਰਵਿੰਦ ਕੇਜਰੀਵਾਲ ਹੈ, ਜੋ ਉਹਨਾਂ ਦੀ ਸੋਚ ਨਾਲ ਚੱਲਣ ਵਾਲੇ ਨੇ, ਉਹ ਸਾਡੇ ਨਾਲ ਅੱਜ ਨੌਜਵਾਨ ਵੀ ਸ਼ਾਮਲ ਹੋਏ, ਸਰਪੰਚ ਵੀ ਸ਼ਾਮਲ ਹੋਏ ਆ। ਜੀ ਆਇਆਂ ਕਹਿੰਦੇ ਆ ਔਰ ਇਹਦੇ ਨਾਲ ਸਾਡੀ ਪਾਰਟੀ ਨੂੰ ਬੜਾ ਹੁਲਾਰਾ ਮਿਲਣਾ ਹੈ। ਔਰ ਨੌਜਵਾਨ ਤਾਂ ਸਮਾਜ ਦੀ ਸ਼ਕਤੀ ਹੁੰਦੇ ਆ। ਸਾਡੇ ਕੋਲ ਉਹ ਨੌਜਵਾਨ ਆਏ ਆ ਜਿਹੜੇ ਸੋਸ਼ਲ ਕੰਮ ਜ਼ਿਆਦਾ ਕਰਦੇ, ਸਮਾਜ ਦੇ ਜ਼ਿਆਦਾ ਸੇਵਾ ਕਰਦੇ ਸੀ।
ਅਸੀਂ ਤਾਂ ਪਹਿਲੇ ਆਮ ਆਦਮੀ ਪਾਰਟੀ ਸੱਦਾ ਦਿੰਦੀ ਹੈ ਕਿ ਇਸੇ ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਆਮ ਆਦਮੀ ਪਾਰਟੀ ਚ ਆਉਣ।
ਅਤੇ ਅੱਜ ਮੈਂ ਬੀਜੇਪੀ ਪਾਰਟੀ ਤੋਂ ਅਸਤੀਫਾ ਦੇ ਕੇ, ਆਪਣੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਕੇ ਮੈਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਅਤੇ ਮੈਂ ਗੁਰਪ੍ਰੀਤ ਸਿੰਘ ਜੀਪੀ, ਜੋ ਸਾਡੇ ਕੈਂਡੀਡੇਟ ਨੇ ਐਮਪੀ ਦੇ, ਅਤੇ ਲਖਵੀਰ ਸਿੰਘ ਰਾਏ ਐਮਐਲਏ ਸਾਹਿਬ ਅਤੇ ਚੇਤਨ ਸਿੰਘ ਜੋੜੇ ਮਾਜਰਾ ਮੰਤਰੀ ਜੀ, ਉਹ ਅੱਜ ਸਪੈਸ਼ਲ ਤੌਰ ਤੇ ਜੁਆਇਨ ਕਰਾਉਣ ਮੈਨੂੰ ਆਏ ਸੀ ਤੇ ਉਹਨਾਂ ਨੂੰ ਮੈਂ ਵਿਸ਼ਵਾਸ ਦਿਵਾਨਾ ਕਿ ਮੈਂ ਤੁਹਾਡੇ ਨਾਲ ਦਿਨ ਰਾਤ ਇੱਕ ਕਰਕੇ ਆਮ ਆਦਮੀ ਪਾਰਟੀ ਦੀਆਂ ਬਾਹਾਂ ਮਜ਼ਬੂਤ ਕਰੂੰਗਾ ਤੇ ਮੈਂ ਤੁਹਾਡੇ ਨਾਲ ਭਾਰੂ ਵੋਟਾਂ ਨਾਲ ਤੁਹਾਨੂੰ ਜਿਤਾਊਂਗਾ।
ਦੇਖੋ ਜੀ, ਪਹਿਲਾਂ ਤਾਂ ਧੂਰੀ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ, ਸਾਰੇ ਕੈਂਬਰਿਜ ਸਕੂਲ ਦੇ ਟੀਚਰਸ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ ਜੀ। ਸੋ ਇਦਾਂ ਹੀ ਸਾਥ ਦਿੰਦੇ ਰਹਿਣ। ਜਿਹੜੇ ਅੱਗੇ ਆਉਣ ਵਾਲੇ ਇਲੈਕਸ਼ਨ ਹੈ ਇੱਕ ਜੂਨ ਨੂੰ, ਤੇ ਉਹਦੇ 'ਚ ਵੱਧ ਤੋਂ ਵੱਧ ਵੋਟਾਂ ਪਾ ਕੇ ਧੂਰੀ ਤੋਂ ਮੀਤ ਹੇਅਰ ਜੀ ਨੂੰ ਜਿਤਾ ਕੇ ਭੇਜਣ, ਇਹੀ ਸਾਡੀ ਮੰਗ ਹੈ ਜੀ ਧੂਰੀ ਤੋਂ। ਹਲਕਾ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ VOTING ਕਰਨ ਜੀ ਇੱਕ ਤਰੀਕ ਨੂੰ ਜਾ ਕੇ, ਤੇ ਝਾੜੂ ਦੇ ਜਿਹੜੇ ਨਿਸ਼ਾਨ ਤੇ ਵੋਟ ਪਾ ਕੇ ਆਉਣ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਜੀ ਆਮ ਆਦਮੀ ਪਾਰਟੀ ਨੂੰ।
ਕੁਛ ਨਹੀਂ ਜੀ, ਇਹ ਉਸ ਅੱਲਾ ਵਾਹਿਗੁਰੂ ਪ੍ਰਮਾਤਮਾ ਦੀ ਕਿਰਪਾ ਵਾ। ਕਾਮਰੇਡ ਮੁਹੰਮਦ ਇਸਮਾਇਲ ਇੱਕ ਬੜੇ ਪਪੂਲਰ ਫੇਸ ਸੀ ਔਰ ਇਹਨਾਂ ਦੇ ਨਾਲ ਦਰਸ਼ਨਪਾਲ ਜੀ, ਇਹ ਬੜੇ ਪਪੂਲਰ ਫੇਸਿਸ ਸੀ ਮਲੇਰਕੋਟਲਾ ਦੇ। ਇਹਨਾਂ ਦੇ ਜੁਆਇਨ ਕਰਨ ਨਾਲ ਸਾਨੂੰ ਬੜੀ ਸ਼ਕਤੀ ਮਿਲੇਗੀ ਔਰ ਅਸੀਂ ਮਲੇਰਕੋਟਲਾ ਨਹੀਂ, ਅਸੀਂ ਸਾਰੀ ਸੰਗਰੂਰ ਦੀ ਲੋਕ ਸਭਾ ਦੀ ਸੀਟ ਜਿਹੜੀ ਆ ਉਹ ਬੜੇ ਇਤਮਿਨਾਨ ਨਾਲ, ਬੜੇ ਸਤਿਕਾਰ ਨਾਲ ਔਰ ਬੜੇ ਅੱਛੇ ਮਾਰਜਨ ਨਾਲ ਜਿੱਤਾਂਗੇ ਜੀ।
ਅ, ਸਰ, ਲੱਗਦਾ ਕਿ ਅ, ਕਾਂਗਰਸ ਦੀ ਦਿੱਗਜ ਰਾਹੁਲ ਗਾਂਧੀ ਜਾਂ ਹੋਰ ਪੰਜਾਬ ਦੇ ਵਿੱਚ ਜਲਦ ਪ੍ਰਚਾਰ ਕਰਨ ਆ ਸਕਦੇ?
ਅ, ਦੇਖੋ, ਅ, ਉਹ ਆਉਣਗੇ ਅਵਸ਼, ਕਿਉਂਕਿ ਪੰਜਾਬ ਅ, ਰਾਹੁਲ ਗਾਂਧੀ ਜੀ, ਪ੍ਰਿਯੰਕਾ, ਸਾਡੀ ਟੌਪ ਦੀ ਲੀਡਰਸ਼ਿਪ ਜ਼ਰੂਰ ਆਵੇਗੀ ਔਰ ਅਸੀਂ ਵੀ ਪਲੈਨਿੰਗ ਪ੍ਰੋਸੈਸ ਵਿੱਚ ਆ। ਅਗਰ ਮੈਨੂੰ ਮਹਿਸੂਸ ਹੋਇਆ ਕਿ ਉਹਨਾਂ ਦਾ ਟਾਈਮ ਸਾਨੂੰ ਚਾਹੀਦਾ ਵਾ ਤੇ ਅਸੀਂ ਵੀ ਬੁਲਾਵਾਂਗੇ, ਪਰ ਮੈਨੂੰ ਲੱਗ ਰਿਹਾ ਕਿ ਸ਼ਾਇਦ ਉਹ ਟਾਈਮ ਉਹਨਾਂ ਅਸੀਂ ਉਹਨਾਂ ਦਾ ਹੋਰ ਸੀਟਾਂ ਤੇ ਬਚਾ ਸਕਾਂਗੇ। ਮੈਨੂੰ ਲੱਗਦਾ ਤਾਂ ਇੱਥੇ ਤਾਂ ਇਹਨਾਂ ਨੇ ਹੀ ਸਾਰਿਆਂ ਨੇ ਜਿਤਾ ਦੇਣਾ।
ਦੇਖੋ, ਅੱਜ ਇਹਨਾਂ ਨੇ ਵੀ ਉਹੀ ਗੱਲ ਕੀਤੀ, ਮੈਂ ਵੀ ਇਹੀ ਗੱਲ ਦੁਹਰਾਉਣਾ ਚਾਹੁੰਦੀ ਹਾਂ ਕਿ ਸਾਡੀਆਂ ਹੋਰ ਵੀ ਜੋ ਦੁਬਾਰਾ ਜਿਸ ਤਰ੍ਹਾਂ ਸੁਲੇਮਾਨ ਜੋਸ਼ ਹੈ, ਇਹ ਹੈ, ਸਭ ਜੋ ਨਾਰਾਜ਼ ਕਿਸੇ ਨਾ ਕਿਸੇ ਗੱਲ ਤੋਂ ਹੋਏ ਸੀ, ਉਹ ਅੱਜ ਵਾਪਸ ਆ ਰਹੇ ਨੇ। ਮੈਂ ਪਹਿਲੇ ਵੀ ਕਿਹਾ ਕਿ ਕੋਈ ਸਾਡੀਆਂ ਜੜ੍ਹਾਂ ਨੇ, ਕੋਈ ਸਾਡੇ ਤਣੇ ਨੇ, ਕੋਈ ਸਾਡੇ ਪੱਤੇ ਨੇ, ਕੋਈ ਸਾਡੀਆਂ ਟਹਿਣੀਆਂ ਨੇ, ਕੋਈ ਕਿਸ ਤਰ੍ਹਾਂ ਨੇ। ਅਸੀਂ ਇੱਕ ਦਰਖਤ ਹਾਂ, ਅਸੀਂ ਇੱਕ ਦਰਖਤ ਹਾਂ ਔਰ ਉਹ ਵਾਪਸ ਸਾਡਾ ਦਰਖਤ ਜੋ ਹੈ ਉਹ ਮੁਕੰਮਲ ਹੋ ਰਿਹਾ ਹੈ। ਮੈਨੂੰ ਬੜੀ ਖੁਸ਼ੀ ਹੈ, ਸਾਡੀਆਂ ਜੜ੍ਹਾਂ ਮੁਕੰਮਲ ਹੋ ਰਹੀਆਂ, ਸਾਡੀਆਂ ਜੜ੍ਹਾਂ ਵਾਪਸ ਆ ਰਹੀਆਂ। ਜੇ ਕੋਈ ਥੋੜ੍ਹਾ ਬਹੁਤ ਰੁੱਸ ਕੇ ਗਿਆ ਹੋਇਆ, ਵਾਪਸ ਆ ਰਿਹਾ, ਸਾਡੇ ਨਾਲ ਜੁੜ ਰਿਹਾ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਮੈਂ ਬਲਕਿ ਹੋਰ ਵੀ ਅਪੀਲ ਕਰਾਂਗੀ, ਜੋ ਸਾਤੋਂ ਕੋਈ ਕਿਸੇ ਤੋਂ ਗਲਤੀ ਹੋਈ ਹੈ ਜਾਂ ਕੋਈ ਸਾਤੋਂ ਨਾਰਾਜ਼ ਬੈਠਾ ਹੈ, ਕਿਸੇ ਛੋਟੀ ਮੋਟੀ ਗੱਲ ਤੋਂ ਨਾਰਾਜ਼ ਬੈਠਾ ਹੈ, ਅਸੀਂ ਉਹਦਾ welcome ਕਰਾਂਗੇ। ਅਗਰ ਉਹ ਆਉਣਾ ਚਾਹੁੰਦਾ ਹੈ ਤਾਂ welcome ਹੈ, ਆਏ, ਸਾਡੇ ਨਾਲ ਜੁੜੇ ਤਾਂ ਕਿ ਅਸੀਂ ਮਿਲ ਕੇ ਮੁਹਿੰਮ ਨੂੰ ਦੁਬਾਰਾ ਤੋਂ ਮੁਹਿੰਮ ਨੂੰ ਸ਼ੁਰੂ ਕਰੀਏ। ਔਰ ਅੱਜ ਕਾਮਰੇਡ ਸਾਡੇ ਨਾਲ ਜੁੜੇ ਨੇ ਇਸਮਾਇਲ ਜੀ, ਔਰ ਇਹਨਾਂ ਦੀ ਵਾਈਫ ਜੁੜੀ ਹੈ, ਇਹਨਾਂ ਦੀ ਬੇਟੀ ਜੁੜੀ ਹੈ।
ਸਾਨੂੰ ਬਹੁਤ ਖੁਸ਼ੀ ਹੈ। ਔਰ ਆਪਣੇ ਦਰਸ਼ਨਪਾਲ ਜੀ ਸਾਡੇ ਨਾਲ ਜੁੜੇ ਨੇ, ਬਹੁਤ ਮੈਨੂੰ ਖੁਸ਼ੀ ਹੈ ਕਿ ਦੁਬਾਰਾ ਸਾਡੇ ਨਾਲ ਇਹ ਆਏ ਨੇ। ਆਪਣਾਪਨ ਲੱਗ ਰਿਹਾ ਮੈਨੂੰ, ਇੰਝ ਲੱਗ ਰਿਹਾ ਕਿ ਮੈਂ ਕਾਫੀ ਅਰਸੇ ਬਾਅਦ ਫਿਰ ਆਪਣੇ ਪਰਿਵਾਰ ਦੇ ਵਿੱਚ ਆ ਕੇ ਬੈਠੀ ਹਾਂ। ਦੇਖੋ, ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਦਲਣ ਵਾਸਤੇ ਹੀ ਕੁਝ ਐਮ ਸੀ ਸਾਨੂੰ ਛੱਡ ਕੇ ਗਏ ਸੀ। ਜਦੋਂ ਮੈਂ ਬਣਾਇਆ ਸੀ, ਮੈਂ ਇਹ ਸਮਝ ਕੇ ਹੀ ਬਣਾਇਆ ਸੀ ਕਿ ਇੱਕ ਸ਼ਰੀਫ ਇਨਸਾਨ ਹੈ ਪ੍ਰਧਾਨ, ਪਰ ਕੁਝ ਐਮ ਸੀਜ਼ ਨੂੰ ਮਨਜ਼ੂਰ ਨਹੀਂ ਸੀ ਕਿ ਵੀ ਪ੍ਰਧਾਨ ਇਹ ਰਹਿਣਾ ਚਾਹੀਦਾ। ਉਹ ਸਾਨੂੰ ਛੱਡ ਕੇ ਇਸੀ ਵਜ੍ਹਾ ਨਾਲ ਚਲੇ ਗਏ ਸੀ, ਪਰ ਅੱਜ ਵੀ ਉਹ ਉੱਥੇ ਹੀ ਨੇ, ਪ੍ਰਧਾਨ ਵੀ ਉਹੀ ਹੈ। ਮੇਰੀ ਇਹ ਸਮਝ 'ਚ ਨਹੀਂ ਆਉਂਦਾ ਕਿ ਪ੍ਰਧਾਨ ਤਾਂ ਉਹੀ ਹੈ ਜਿਹਨੂੰ ਜਿਹਦੀ ਵਜ੍ਹਾ ਨਾਲ ਮੇਰੇ ਤੋਂ ਨਾਰਾਜ਼ ਹੋ ਕੇ ਗਏ ਸੀ। ਪ੍ਰਧਾਨ ਤਾਂ ਉਹੀ, ਅੱਜ ਵੀ ਉਹੀ ਹੈ, ਫਿਰ ਉਹਦੇ ਨਾਲ ਇਹ ਮੇਰੀ ਗੱਲ ਸਮਝ 'ਚ ਨਹੀਂ ਆਈ।
ਮੈਨੂੰ ਲੱਗਦਾ ਤਕਰੀਬਨ ਹੁਣ ਤਿੰਨ ਮਹੀਨੇ ਹੋ ਗਏ। ਤਿੰਨ ਮਹੀਨੇ ਮੈਂ ਤਕਰੀਬਨ ਅੱਸੀ ਹਲਕਿਆਂ 'ਚ ਹੋ ਕੇ ਆਇਆ। ਇੱਕ ਗੱਲ ਮੈਂ ਦੇਖੀ ਕਿ ਲੋਕਾਂ ਵਿੱਚ, ਪੰਜਾਬ ਦੀ ਜਨਤਾ ਵਿੱਚ ਖਿਲਾਫ ਬਹੁਤ ਹੀ ਗੁੱਸਾ। ਮਾਤਾ ਮਿਲੀਆਂ, ਨੌਜਵਾਨ ਮਿਲੇ, ਜਿਹੜੇ ਭਾਵੇਂ ਆਪਣੇ ਵਰਕਰ ਵੀ ਨਹੀਂ ਸੀ। ਜੇ ਮੈਂ ਯਾਤਰਾ ਜਾ ਰਿਹਾ ਸੀ, ਨਾਲ ਦੀ ਗੱਡੀ ਤੇ ਚੱਲ ਰਹੇ ਸੀ, ਗੱਡੀ ਰੋਕੀ ਤੇ ਭੱਜ ਕੇ ਮੇਰੇ ਕੋਲ ਆਏ ਤੇ ਕਹਿਣ ਲੱਗੇ, ਕਿਵੇਂ ਨਾ ਕਿਵੇਂ ਸਾਨੂੰ ਬਚਾ ਲਓ ਇਸ ਝਾੜੂ ਵਾਲੀ ਸਰਕਾਰ। ਜਦੋਂ ਆਪਾਂ ਕੋਈ ਰਿਸ਼ਤਾ ਕਰਨ ਜਾਂਦੇ ਆ ਕਿਸੇ ਪਰਿਵਾਰ ਨਾਲ, ਆਪਾਂ ਪਿਛੋਕੜ ਦੇਖਦੇ ਹਾਂ ਉਸ ਪ੍ਰਕਾਰ ਪਰਿਵਾਰ ਦਾ। ਆ ਵੀ ਵੋਟਾਂ ਵੀ ਰਿਸ਼ਤੇ ਵਾਂਗੂ ਹੀ ਹੈ, ਕਿਉਂਕਿ ਪੰਜ ਸਾਲ ਜਿਹਨੂੰ ਚੁਣੋਗੇ, ਜਿਹੜੀ ਪਾਰਟੀ ਨੂੰ ਚੁਣੋਗੇ, ਪੰਜ ਸਾਲ ਆਪਾਂ ਨੂੰ ਝੱਲਣਾ ਪੈਣਾ ਹੈ। ਜਾਂ ਤਾਂ ਪੰਜ ਸਾਲ ਬੜੇ ਖੁਸ਼ੀ ਨਾਲ ਟੱਪਣਗੇ ਜਾਂ ਜਮਾਂ ਹੀ ਬੁਰਾ ਹਾਲ ਹੋ ਜਾਊਗਾ। ਮੈਂ ਤਾਂ ਕਈ ਵਾਰ ਮੈਂ ਸੇਖੋਂ ਸਾਹਿਬ ਦੇ ਅਸੀਂ ਸਾਰੇ ਬੈਠੇ ਹੈਰਾਨ ਹੁੰਦੇ ਆ ਕਿ ਜਿਹੜੇ ਪੰਜਾਬੀ ਹੈ ਖਾਲਸਾ ਜੀ, ਆਪਣੀ ਜਿਹੜੀ ਕੌਮ ਹੈ ਉਹ ਆਪਣਿਆਂ ਤੇ ਵਿਸ਼ਵਾਸ ਘੱਟ ਰੱਖਦੀ ਹੈ, ਦੂਜਿਆਂ ਤੇ ਵਿਸ਼ਵਾਸ ਜ਼ਿਆਦਾ ਕਰਦੀ ਹੈ। ਜਿਹੜੀ ਨਵੀਂ ਚੀਜ਼ ਆ ਜਾਂਦੀ ਹੈ, ਆਪਾਂ ਚਾਹੁੰਦੇ ਹਾਂ ਹਾਂ ਉਹ ਦੇਖ ਲਈਏ ਐਤਕੀ, ਫਿਰ ਆਪਾਂ ਪਛਤਾਉਣੇ ਆ, ਫਿਰ ਕੋਈ ਹੋਰ ਆ ਜਾਂਦਾ, ਹਾਂ ਇਹਨੂੰ ਦੇਖੀਏ ਐਤਕੀ, ਫਿਰ ਤੋਂ ਪਛਤਾਉਣੇ ਆ। ਆ ਜਿਹੜੇ ਤੁਸੀਂ ਪਛਤਾਉਣੇ ਆ ਨਾ, ਤੁਹਾਡੇ ਜ਼ਿੰਦਗੀ ਦੇ ਪੰਜ ਪੰਜ ਸਾਲ ਖਤਮ ਹੋ ਜਾਂਦੇ ਆ, ਪੰਜ ਪੰਜ ਸਾਲ। ਆਪਣੇ ਤੋਂ ਸਿਆਣੇ ਗੁਜਰਾਤੀ ਹੈ, ਪੈਂਤੀ ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟਾਂ ਪਾਉਂਦੇ, ਕਿਉਂਕਿ ਉਹ ਜਾਣਦੇ ਆ ਕਿ ਸਾਰਾ ਕੁਝ ਜੋ ਮਿਲਿਆ ਉਹ ਮੋਦੀ ਨੇ ਦਿੱਤਾ ਹੈ, ਇਸ ਕਰਕੇ ਉਹ ਤਜਰਬਾ ਕਰਦੇ ਹੀ ਨਹੀਂ।
ਪੰਜਾਬ ਵੀ ਗਰੀਬ ਵੀ ਜਾਣਦੇ, ਕਿਸਾਨ ਵੀ ਜਾਣਦੇ, ਵਪਾਰੀ ਵੀ ਜਾਣਦੇ ਹੈ ਕਿ ਇੱਥੇ ਪੰਜਾਬ ਵਿੱਚ ਸਾਰਾ ਕੁਝ ਜੋ ਬਣਾਇਆ ਹੈ ਕੱਲੇ ਅਕਾਲੀ ਦਲ ਨੇ।